ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਆਪਾਂ ਜਿਹੜੀ ਪਾਉਣੇ ਆ, ਇਹ ਹੈਗੀ ਆ ਮਾਨਸਾ ਮੰਡੀ ਤੋਂ। ਹਰ ਸ਼ੁੱਕਰਵਾਰ ਇਹ ਮੰਡੀ ਲੱਗਦੀ ਹੈ ਤੇ ਬਹੁਤ ਸਾਰੇ ਪਸ਼ੂ ਇੱਥੇ ਮਾਨਸਾ ਮੰਡੀ ਦੇ ਵਿੱਚ ਆਉਂਦੇ ਆ, ਵਿਕਣ ਲਈ ਆਉਂਦੇ ਆ ਵੱਡੇ ਮੁੱਲ ਦੇ ਵਿੱਚ। ਵੱਡੀਆਂ ਝੋਟੀਆਂ ਵੀ ਆਉਂਦੀਆਂ ਨੇਗੀਆਂ ਤੇ ਆਪਾਂ ਕਿਵੇਂ ਕਹਿ ਦਿੰਦੇ ਆ ਵੀ ਕਾਟੂ ਮਾਲ ਦੇ ਵਿੱਚ ਵੀ ਉਹ ਪਸ਼ੂ ਆਉਂਦੇ ਨੇ ਜਿਹੜੇ ਵੱਢਣ ਲਈ ਲੋਕ ਵੇਚ ਜਾਂਦੇ ਆ ਇੱਥੇ। ਤੇ ਆ ਵੀ ਝੋਟੀ ਮਤਲਬ ਮੈਂਸ ਪੰਜ ਛੇ ਸੂਏ ਹੋਊਗੀ ਘੱਟੋ ਘੱਟ, ਜਿਹਨੂੰ ਦੁੱਧ ਪੀ ਕੇ ਤੇ ਵੇਚਿਆ ਤੇ ਬਹੁਤ ਵਧੀਆ ਪਿੱਠ ਪੁੜੇ ਦੀ ਝੋਟੀ ਹੈ ਚੰਗੀ। ਤੇ ਆਹ ਕੱਟੀ ਵੀ ਆਪਾਂ ਕਹਿ ਦਈਏ ਝੋਟੀ ਨਵੀਂ ਜਿਹੀ ਉਮਰ ਦੀ ਹੈ, ਇਹ ਵੀ ਕੱਟਣ ਵਾਲਿਆਂ ਨੂੰ ਵੇਚੀ ਹੋਈ ਹੈ। ਇਹਦੇ ਪੀਲੇ ਰੰਗ ਦਾ ਪੇਂਟ ਲੱਗਿਆ ਹੋਇਆ ਉਰੇ। ਆਹ ਹੈ ਛੋਟਾ ਜਿਹਾ, ਇਹ ਵੀ ਵੇਚਤਾ ਕਿਸੇ ਨੇ। ਆਪਾਂ ਹਰੇਕ ਮੰਡੀ ਤੋਂ ਵੀਡੀਓ ਪਾਉਣੇ ਆ, ਪਰ ਚਲੋ ਮੰਡੀ ਦਾ ਵੀਡੀਓ ਪਾਉਣ ਦੇ ਨਾਲ ਕੋਈ ਮਾੜਾ ਮੋਟਾ ਲੋਕਾਂ ਦੇ ਵਿੱਚ ਸੁਧਾਰ ਹੋਇਆ ਵੀ ਪਸ਼ੂਆਂ ਦੀ ਗਿਣਤੀ ਜਿਹੜੇ ਕੱਟਣ ਵਾਲਿਆਂ ਦੀ ਹੈ ਘੱਟ ਗਈ ਤੇ ਲੋਕ ਸਮਝਦਾਰ ਹੋ ਰਹੇ ਨੇ, ਹੌਲੀ ਹੌਲੀ ਪਸ਼ੂਆਂ ਵੱਲ ਆ ਰਹੇ ਨੇਗੇ, ਹੈ ਨਾ। ਵੀ ਆਪਾਂ ਕਹਿ ਦਈਏ ਵੀ ਪਸ਼ੂਆਂ ਦਾ ਕਿੱਤਾ ਇੱਕ ਸਹਾਇਕ ਧੰਦਾ ਹੈਗਾ, ਇਹਦੇ ਨਾਲ ਜੁੜੋ ਵੱਧ ਤੋਂ ਵੱਧ। ਵੀ ਜੇ ਕੋਈ ਪਸ਼ੂ ਰਿਪੀਟ ਹੋ ਜਾਂਦਾ ਤਾਂ ਉਹਨੂੰ ਇੱਕ ਦੋ ਇੱਕ ਵਾਰ ਨਾ ਤੁਸੀਂ ਉਹ ਕਰਕੇ ਉਹਦੀ ਵੇਚਿਆ ਕਰੋ ਵੱਢਣ ਵਾਲਿਆਂ ਨੂੰ, ਅਤੇ ਕਿਉਂਕਿ ਇਹਨਾਂ ਦੀ ਜਾਨ ਹੈ ਜਿਹੜੀ ਇੱਕ ਵਾਰੀ ਫਿਰ ਬਾਗੀ ਮੁੜ ਕੇ ਨਹੀਂ ਆਉਂਦੀ। ਅਤੇ ਪਸ਼ੂਆਂ ਦਾ ਮਾੜਾ ਮੋਟਾ ਤੁਸੀਂ ਟਰੀਟਮੈਂਟ ਕਰਾਇਆ ਕਰੋ ਵਧੀਆ ਕੋਈ ਹਸਪਤਾਲ 'ਚ, ਵਧੀਆ ਕੋਈ ਡਾਕਟਰਾਂ ਦੇ ਲਵੇ।